ਸਰਦਾਰ ਹਰਜੀਤ ਸਿੰਘ ਹੁੰਦਲ ਜੀ, ਤੁਹਾਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਪ੍ਰੋਗਰਾਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਐਲਾਨ ਹੁੰਦੇ ਹੀ ਸਾਰੀਆਂ ਪਾਰਟੀਆਂ ਵੱਲੋਂ ਪੱਬਾਂ ਭਾਰ ਹੋ ਚੁੱਕੀਆਂ ਨੇ ਤੇ ਆਪਣੇ ਆਪਣੇ ਚੋਣ ਪ੍ਰਚਾਰ ਵੀ ਉਹਨਾਂ ਦਾ ਮੁਹਿੰਮ ਬਹੁਤ ਤੇਜ਼ ਕਰ ਦਿੱਤੀ ਗਈ ਹੈ। ਤੇ ਇਹ ਜੇ ਸਾਡੇ ਪ੍ਰੋਗਰਾਮ 'ਚ ਇਹ ਸਵਾਲ ਸੀਗਾ ਕਿ ਜਿਹੜੇ ਦਲ ਬਦਲੂਆਂ ਦੀ ਪਾਰਟੀ ਵਿੱਚ ਕੀ ਪੋਜੀਸ਼ਨ ਹੁੰਦੀ ਹੈ, ਕਿ ਉਹ ਆਪਣੇ ਸਵਾਰਥ ਲਈ ਪਾਰਟੀ ਬਦਲਦੇ ਨੇ ਜਾਂ ਲੋਕ ਹਿੱਤਾਂ ਲਈ ਪਾਰਟੀ ਬਦਲਦੇ ਨੇ? ਤੁਹਾਡੇ ਕੀ ਵਿਚਾਰ ਹੈ ਇਸ ਬਾਰੇ?
ਦੇਖੋ ਜੀ, ਸਿਆਣੇ ਕਹਿੰਦੇ ਆ ਨਾ ਵੀ ਦਲ ਬਦਲੂਆਂ ਦਾ ਜ਼ੋਰ ਹੈ ਯਾਰੋ, ਦਲ ਬਦਲੂਆਂ ਦਾ ਜ਼ੋਰ, ਚੋਰਾਂ ਨੂੰ ਹੈ ਮੋਰ ਯਾਰੋ, ਚੋਰਾਂ ਨੂੰ ਹੈ ਮੋਰ।
ਹਾਂਜੀ।
ਇਹ ਅਸੀਂ ਆਪਣੀ ਲਾਈਫ ਦੇ ਵਿੱਚ ਪਤਾ ਨਹੀਂ ਅਸੀਂ ਕਿੰਨੀਆਂ ਕੁ ਇਲੈਕਸ਼ਨਾਂ ਜਿਹੜੀਆਂ ਨੇ ਦੇਖੀਆਂ ਨੇ, ਸਾਡਾ ਪਰਿਵਾਰ ਇਲੈਕਸ਼ਨਾਂ ਲੜਦਾ ਰਿਹਾ, MLA ਦੀਆਂ ਇਲੈਕਸ਼ਨਾਂ ਲੜੀਆਂ, ਵਜ਼ੀਰੀਆਂ ਪਾਉਂਦੀਆਂ, ਔਰ ਅਸੀਂ ਇਹ ਦੌਰ ਨੂੰ ਪਹਿਲੀ ਵਾਰ ਦੇਖ ਰਹੇ ਹਾਂ ਕਿ ਦਲ ਬਦਲੀਆਂ।
ਬਿਲਕੁਲ ਜੀ। ਹਾਂਜੀ।
ਇੱਕ ਤਾਂ ਮੈਂ ਇਹ ਗੱਲ ਕਹਿਣਾ ਕਿ ਜਿਹੜੇ ਲੀਡਰ ਦਲ ਬਦਲੀਆਂ ਕਰਦੇ ਆ ਉਹ ਅੰਡਰ ਪ੍ਰੈਸ਼ਰ ਕਰਦੇ ਨੇ, ਜਾਂ ਉਹਨਾਂ ਦੀ ਪਾਰਟੀ ਦੇ ਵਿੱਚ ਉਹ ਆਪਣੇ ਆਪ ਨੂੰ ਘੁੱਟਣ ਮਹਿਸੂਸ ਕਰਦੇ ਆ, ਜਾਂ ਜਿਹੜੀ ਹਾਕਮ ਧਿਰ ਆ ਉਹਨਾਂ ਤੇ ਪ੍ਰੈਸ਼ਰ ਪਾਉਂਦੀ ਆ, ਕਿਉਂਕਿ ਜੇ ਉਹਨਾਂ ਨੇ ਕੋਈ ਐਸੀਆਂ ਗਲਤੀਆਂ ਕੀਤੀਆਂ, ਜਿਹੜਾ ਲੀਡਰ ਆਪਣੇ ਆਪ ਨੂੰ ਕਿਸੇ ਪਾਰਟੀ ਨਾਲ ਜ਼ਿਆਦਾ ਜੜ੍ਹਾਂ ਤੋਂ ਬੱਧਾ, ਉਹ ਤਾਂ ਜਾਂਦਾ ਨਹੀਂ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਪਾਰਟੀ ਹਮੇਸ਼ਾ ਉਮੀਦਵਾਰ ਦਾ ਜਾਂ ਕੈਂਡੀਡੇਟ ਦਾ ਜਾਂ ਵਰਕਰ ਦਾ ਮੁੱਲ ਪਾਉਂਦੀ ਹੈ।
ਬਿਲਕੁਲ। ਹੂੰ ਹੂੰ ਹੂੰ
ਦੂਸਰੀ ਗੱਲ ਇਹ ਹੈ ਕਿ ਅੱਜ ਜਿਹੜੀ ਦੌੜ ਲੱਗੀ ਹੋਈ ਆ ਨਾ ਕਿ ਹਾਏ ਉਹ ਮੈਂ ਉਸ ਪਾਰਟੀ 'ਚ ਚੱਲ ਜਾਵਾਂਗਾ, ਮੈਨੂੰ ਕੋਈ ਅਹੁਦਾ ਮਿਲ ਜਾਏਗਾ, ਮੈਂ ਉਸ ਪਾਰਟੀ 'ਚ ਚੱਲ ਜਾਵਾਂਗਾ, ਅਹੁਦਾ ਮਿਲ ਜਾਏਗਾ। ਪਰ ਲੋਕ ਸਿਆਣੇ ਨੇ, ਲੋਕ ਲੀਡਰ ਦੇ ਕਿਰਦਾਰ ਨੂੰ ਦੇਖਦੇ ਨੇ,
ਹਾਂਜੀ।
ਲੀਡਰ ਦੀਆਂ ਕੀਤੀਆਂ ਹੋਈਆਂ ਉਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ। ਪਰ ਲੀਡਰ 'ਚ ਆਪ ਜਦੋਂ ਕਮਜ਼ੋਰੀ ਹੋਵੇ ਉਹ ਫਿਰ ਛਾਲ ਮਾਰ ਕੇ ਕਦੇ ਉੱਧਰ ਕਦੇ ਉੱਧਰ। ਔਰ ਮੈਂ ਇਹ ਦੇਖਿਆ ਜੇ ਪਰਮਿੰਦਰ ਜੀ ਵੀ ਹੁਣ ਦੀ ਇਲੈਕਸ਼ਨ ਦੇ ਵਿੱਚ ਇੱਕ ਇੱਕ ਬੰਦੇ ਨੇ ਦੋ ਦੋ ਤਿੰਨ ਤਿੰਨ ਪਾਰਟੀਆਂ ਬਦਲੀਆਂ ਨੇ।
ਹਾਂਜੀ। ਬਿਲਕੁਲ ਜੀ। ਹਾਂਜੀ, ਬਦਲੀ।
ਔਰ ਉਹ ਜਿਹੜਾ ਆ, ਉਹ ਜੇ ਲੋਕ ਹਿੱਤਾਂ ਦੀ ਗੱਲ ਕਰੀਏ, ਲੋਕ ਹਿੱਤਾਂ ਦੀ ਗੱਲ ਨਹੀਂ, ਉਹ ਆਪਣੇ ਹਿੱਤ ਦੀ ਗੱਲ ਕਰਦੀ ਹੈ। ਉਹ ਆਪਣੇ ਹਿੱਤ ਵਾਸਤੇ ਇਹ ਕੰਮ ਕਰ ਰਹੇ ਨੇ, ਲੋਕਾਂ ਨੂੰ ਧੋਖੇ 'ਚ ਰੱਖ ਰਹੇ ਆ। ਔਰ ਮੈਂ ਇਹ ਗੱਲ ਕਹਾਂਗਾ ਕਿ ਹਾਂਜੀ ਹਾਂਜੀ ਹਾਂਜੀ
ਹੁੰਦਲ ਸਾਹਿਬ, ਬਿਲਕੁਲ ਜੀ। ਹਾਂਜੀ ਹਾਂਜੀ। ਹੁੰਦਲ ਸਾਹਿਬ, ਇਹਦੇ ਵਿੱਚ ਇੱਕ ਬੜਾ ਉਹ ਵੱਡਾ ਇਹ ਹੈ ਕਿ ਕਹਿੰਦੇ ਨੇ ਕਿ ਜਦ ਪਾਰਟੀ 'ਚ ਬੰਦਾ ਉੱਚ ਪਦਵੀ 'ਤੇ ਹੁੰਦਾ ਜਾਂ ਜਿਹੜੀ ਪਾਰਟੀ ਨਾਲ ਜੁੜਿਆ ਹੁੰਦਾ, ਉਹ ਦੂਜੀ ਵਿਰੋਧੀਆਂ ਪਾਰਟੀਆਂ ਬਾਰੇ ਕਾਫੀ ਬੁਰਾ ਭਲਾ ਤੇ ਨੈਗੇਟਿਵ ਕਾਫੀ ਕੁਝ ਬੋਲਦਾ, ਪਰ ਅੱਜ ਜਦ ਉਹ ਬੰਦਾ ਉਹ ਦੂਜੀ ਪਾਰਟੀ ਜੁਆਇਨ ਕਰ ਲੈਂਦਾ ਤਾਂ ਉਹ ਉਸਦਾ ਲੋਕਾਂ ਦੇ ਵਿੱਚ ਵਿਚਰਨਾ ਵੀ ਬੜਾ ਔਖਾ ਜਾਂਦਾ। ਉਹ ਲੋਕਾਂ ਨੂੰ ਕਿਸ ਤਰ੍ਹਾਂ ਸਮਝਾਵੇ ਕਿ ਇਹ ਪਾਰਟੀ ਜਿਸ ਬਾਰੇ ਪਹਿਲਾਂ ਮਾੜਾ ਕਹਿੰਦਾ, ਅੱਜ ਉਹ ਚੰਗੀ ਹੈ?
ਦੇਖੋ, ਇਹ ਗੱਲ ਮੈਂ ਪਹਿਲਾਂ ਕਹਿ ਚੁੱਕੀ ਹੈ ਕਿ ਇਹ ਕਿਰਦਾਰ ਦੀ ਗੱਲ ਆ, ਉਹਨਾਂ ਲੋਕਾਂ ਦਾ ਕਿਰਦਾਰ ਨਹੀਂ।
ਹਾਂਜੀ ਹਾਂਜੀ
ਅੱਜ ਕਹਿ ਰਹੇ ਆ ਕਿ ਅਸੀਂ ਆਹ ਪਾਰਟੀ ਜਿਹੜੀ ਹੈ ਬਹੁਤ ਮਾੜੀ ਹੈ, ਇਸ ਪਾਰਟੀ ਨੇ ਆਹ ਕੀਤਾ, ਇਸ ਪਾਰਟੀ ਨੇ ਉਹ ਕੀਤਾ, ਇਹਨੇ ਕਰਪਸ਼ਨ ਕੀਤੀ ਆ, ਇਹਦੇ ਤੇ ਇੰਨੇ ਕੇਸ ਪਏ ਨੇ। ਤੇ ਜਦੋਂ ਜਾ ਕੇ ਬੰਦਾ ਉਹਨਾਂ ਦੀ ਝੋਲੀ 'ਚ ਬਹਿ ਜਾਂਦਾ, ਤੇ ਇਹ ਮੈਂ ਕਹਿੰਦਾ ਕਿ ਇਹ ਤੋਂ ਵੱਡੀ ਸ਼ਰਮਿੰਦਗੀ ਦੀ ਗੱਲ ਹੋ ਨਹੀਂ ਸਕਦੀ।
ਹਾਂਜੀ। ਬਿਲਕੁਲ ਜੀ।
ਜਿਹੜੇ ਬੰਦੇ ਜੜ੍ਹਾਂ ਤੋਂ ਉਹਨਾਂ ਦੇ ਨਾਲ ਤੁਰੇ ਨੇ, ਉਹਨਾਂ ਪਰਿਵਾਰਾਂ ਦੇ ਨਾਲ ਤੁਰੇ ਨੇ, ਉਹਨਾਂ ਨੂੰ ਭਰੋਸਾ ਲੈਣ ਤੋਂ ਬਗੈਰ ਹੀ ਜਾ ਕੇ ਦੂਜੀ ਪਾਰਟੀ 'ਚ ਰਲੇਵਾਂ ਕਰ ਲੈਣਾ, ਉਹ ਫਿਰ ਤੁਹਾਨੂੰ ਪਤਾ ਹੀ ਹੈ ਕਿ ਦੁਨੀਆ ਜਿਹੜੀ ਹੈ ਬਹੁਤ ਸਿਆਣੀ ਹੈ, ਵੋਟਰ ਬਹੁਤ ਸਿਆਣਾ, ਲੋਕ ਜਿਹੜੇ ਨੇ ਉਹ ਕਹਿੰਦੇ ਕੁਝ ਨੇ ਤੇ ਕਰਦੇ ਕੁਝ ਨੇ।
ਹੂੰ
ਉਹਨਾਂ ਨੂੰ ਪਤਾ ਹੁੰਦਾ ਕਿ ਇਹ ਨਹੀਂ ਹੁਣ ਇਹਨਾਂ ਦਾਲ ਨਹੀਂ ਗਲਣੀ, ਪਰ ਉਹਨਾਂ ਦਾ ਲੋਕਾਂ ਦਾ ਆਪਣਾ ਕਿਰਦਾਰ ਕੋਈ ਨਹੀਂ ਹੁੰਦਾ।
ਬਿਲਕੁਲ ਬਿਲਕੁਲ। ਹੁੰਦਲ ਸਾਹਿਬ, ਇੱਕ ਗੱਲ ਹੋਰ ਹੈ ਕਿ ਚਲੋ ਇਹ ਕਿ ਠੀਕ ਹੈ ਜਨਤਾ ਜਾਗਰੂਕ ਹੋ ਚੁੱਕੀ ਹੈ, ਪਰ ਕਿਤੇ ਨਾ ਕਿਤੇ ਨਾ ਲੋਕ ਜਨਤਾ ਦੇ ਸਵਾਲ ਜਿਹੜੇ ਪੁਰਾਣੇ ਲੀਡਰ ਹੈ ਉਹਨਾਂ ਦੇ ਚੋਣ ਨਿਸ਼ਾਨ ਜਿਹੜੇ ਹੁੰਦੇ ਆ ਦਿਮਾਗ 'ਚ ਬੈਠੇ ਹੁੰਦੇ ਨੇ। ਸਾਈਕੋ ਦੀ ਤਰ੍ਹਾਂ ਆਪਾਂ ਗੱਲ ਕਰ ਸਕਦੇ। ਪਿੱਛੇ ਇੱਕ ਚੋਣ ਰੈਲੀ ਸੀ ਮਹਾਰਾਣੀ ਪ੍ਰਨੀਤ ਕੌਰ ਦੀ, ਉੱਥੇ ਸਮਰਥਕਾਂ ਦੇ ਜਦ ਨਾਅਰੇ ਲਾਏ ਨਾ, ਉਹਨੇ ਇਹ ਗੱਲ ਕਹੀ ਕਿ ਜਿੰਦਾਬਾਦ, ਹੱਥ ਪੰਜੇ ਦੇ ਨਾਅਰੇ ਲਾਤੇ, ਬਲਕਿ ਉਲਟਾ ਲੋਕਾਂ ਨੂੰ ਉਹ ਜਿਹੜੇ ਸਟੇਜ ਤੇ ਸੀ ਉਹ ਰੋਕਦੇ ਰਹੇ ਕਿ ਨਹੀਂ ਬਈ ਹੁਣ ਸਾਡੀ ਪਾਰਟੀ ਚੇਂਜ ਹੋ ਚੁੱਕੀ ਹੈ।
ਹਾਂਜੀ ਹਾਂਜੀ,
ਤੁਹਾਨੂੰ ਲੱਗਦਾ ਨਹੀਂ ਇਹ ਜਿਹੀਆਂ ਪਾਰਟੀਆਂ ਵੋਟਾਂ ਕਈ ਵਾਰ ਭੁਲੇਖੇ ਨਾਲ ਵੀ ਪੈਣਗੀਆਂ ਦੂਜੀ ਪਾਰਟੀ ਨੂੰ?
ਉਹਦੀ ਵਜ੍ਹਾ ਇਹ ਹੁੰਦੀ ਆ ਵੀ ਪਬਲਿਕ ਤਾਂ ਉਹੀ ਆ ਪਰਮਿੰਦਰ ਜੀ, ਵੋਟਰ ਵੀ ਉਹੀ ਨੇ, ਪਬਲਿਕ ਵੀ ਉਹੀ ਆ, ਪੰਜਾਬ ਵੀ ਉਹ ਆ, ਭਾਰਤ ਵੀ ਉਹੀ ਆ।
ਹਾਂਜੀ, ਉਹੀ ਹੈ ਬਿਲਕੁਲ।
ਉਹ ਹੀ ਲੋਕ ਅੱਜ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਦੀਆਂ ਰੈਲੀਆਂ 'ਚ ਜਾਂਦੇ ਨੇ, ਉਹੀ ਲੋਕ ਆਮ ਆਦਮੀ ਪਾਰਟੀਆਂ ਦੀਆਂ ਰੈਲੀਆਂ 'ਚ ਜਾਂਦੇ ਨੇ, ਉਹ ਲੋਕ ਕਾਂਗਰਸ ਦੀਆਂ ਤੇ ਅਕਾਲੀ ਦਲ ਦੀਆਂ ਪਾਰਟੀਆਂ 'ਚ ਜਾਂਦੇ ਨੇ।
ਬਿਲਕੁਲ
ਕਿਉਂਕਿ ਅੱਜ ਲੋਕਾਂ ਨੇ ਸਿਰਫ ਇੱਕ ਆਪਣਾ ਭਾਈਚਾਰਾ ਰੱਖਿਆ, ਯਾਰ ਅਸੀਂ ਨਾਰਾਜ਼ ਕਿਸੇ ਨੂੰ ਨਹੀਂ ਕਰਨਾ, ਪਰ ਮਰਜ਼ੀ ਉਹਨਾਂ ਨੇ ਆਪਣੀ ਕਰਨੀ ਆ।
ਬਿਲਕੁਲ।
ਹਾਂ, ਬੈਂਕ ਵੋਟ ਹੁੰਦੀ ਆ, ਜਿਵੇਂ ਅਕਾਲੀ ਦਲ ਦੀ ਆਪਣੀ ਬੈਂਕ ਵੋਟ ਆ, ਕਾਂਗਰਸ ਦੀ ਆਪਣੀ ਬੈਂਕ ਵੋਟ ਆ, ਉਹਨੂੰ ਧੱਕੇ ਨਾਲ ਤੁਸੀਂ ਲੈ ਜਾਓ, ਧੱਕੇ ਨਾਲ ਤੁਸੀਂ ਲੈ ਜਾਓ, ਉਹ ਜਾ ਕੇ ਫਿਰ ਉਹਨਾਂ ਦੇ ਕੋਲ ਸਚਾਈ ਨਿਕਲਦੀ ਆ।
ਹਾਂਜੀ, ਬੈਂਕ ਵੋਟ ਹੈ। ਹੂੰ
ਨਰੇਗਾ ਵਾਲੇ ਨੇ, ਇਹ ਕੋਈ ਜ਼ਰੂਰੀ ਥੋੜ੍ਹਾ ਕਿ ਜਿਹੜੀ ਹਕੂਮਤ ਸਰਕਾਰ ਆ ਪੰਜਾਬ ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਦੀ ਆ, ਸਾਰੇ ਉਹਦੇ ਅੰਡਰ ਹੀ ਬੱਧੇ ਹੋਏ ਨੇ।
ਹੂੰ ਬਿਲਕੁਲ। ਹਾਂਜੀ ਹਾਂਜੀ।
ਉਹਨਾਂ ਦੀਆਂ ਆਪਣੀਆਂ ਵੀ ਭਾਵਨਾਵਾਂ ਨੇ, ਉਹਨਾਂ ਨੂੰ ਬੱਸਾਂ ਤੇ ਲੈ ਜਾਂਦੇ ਨੇ, ਦਿਹਾੜੀ ਤੇ ਲੈ ਜਾਂਦੇ ਨੇ, ਲੇਕਿਨ ਅੰਦਰ ਉਹਨਾਂ ਦੇ ਕੁਝ ਹੋਰ ਹੁੰਦਾ।
ਕੁਛ ਹੋਰ, ਬਿਲਕੁਲ
ਅੰਦਰੋਂ ਜਿਹੜੀ ਆਵਾਜ਼ ਉਹ ਸੱਚਾਈ ਦੀ ਆਵਾਜ਼ ਨਿਕਲਦੀ ਹੈ।
ਬਿਲਕੁਲ।
ਤੇ ਉਹ ਇਹ ਇੱਕ ਨਹੀਂ, ਬੜਿਆਂ ਥਾਵਾਂ ਤੇ ਅਸੀਂ ਇਹਨਾਂ ਚੀਜ਼ਾਂ ਨੂੰ ਨੋਟ ਕਰਦੇ ਹਾਂ, ਇਹ ਗੱਲ ਹੁੰਦੀ ਹੈ।
ਪਰ ਹੁਣ ਤਾਂ ਸਾਹਿਬ ਇੱਕ ਗੱਲ ਹੋਰ ਹੈ ਕਿ ਜਦ ਜੇ ਇਲੈਕਸ਼ਨ ਸ਼ੁਰੂ ਹੁੰਦੇ ਆ, ਚੋਣ ਹੈ, ਜਿਹੜੇ ਪੰਜਾਬ ਦੇ ਬੜੇ ਵੱਡੇ ਮੁੱਦੇ ਹੁੰਦੇ ਨੇ, ਪਾਣੀ ਦਾ ਮੁੱਦਾ ਹੈ, ਬੇਅਦਬੀ ਦਾ ਮੁੱਦਾ ਹੈ, ਨਸ਼ਿਆਂ ਦਾ ਮੁੱਦਾ ਹੈ, ਕਿ ਇਸ ਦੌਰਾਨ ਇਹ ਠੱਲ ਕਿਉਂ ਪੈ ਜਾਂਦੀ ਇਹਨਾਂ ਤੇ?
ਦੇਖੋ ਜੀ, ਲੋਕਾਂ ਦੇ ਨਾਲ ਝੂਠ ਬੋਲਣਾ ਹੁੰਦਾ ਪਾਰਟੀਆਂ ਨੇ।
ਹਾਂਜੀ
ਹੁਣ ਜੇ ਆਪਾਂ ਹਰਿਆਣੇ ਦੇ ਵਿੱਚ ਦੇਖੀਏ, ਉੱਥੇ ਕਾਂਗਰਸ ਵੀ ਆ, ਉੱਥੇ ਵੀ ਪਾਰਟੀ ਕਾਂਗਰਸ ਦੀ ਪਾਰਟੀ ਹੈਗੀ ਆ, ਬਹੁਜਨ ਸਮਾਜ ਪਾਰਟੀ ਦੀ ਵੀ ਆ, ਦੂਜੀਆਂ ਪਾਰਟੀਆਂ ਵੀ ਆ, ਭਾਰਤੀ ਜਨਤਾ ਪਾਰਟੀ ਆ ਜਾਂ ਆਮ ਆਦਮੀ ਪਾਰਟੀ ਆ।
ਹਾਂਜੀ
ਅੱਜ ਜੇ ਅਸੀਂ ਨਾਅਰਾ ਪੰਜਾਬ ਦੇ ਵਿੱਚ ਲਾਉਂਦੇ ਆ
ਹਾਂਜੀ,
ਪਾਣੀਆਂ ਦੇ ਮੁੱਦੇ ਦਾ, ਹਰਿਆਣਾ ਦੇ ਲੋਕ ਜਿਹੜੇ ਆ ਉਸ ਪਾਰਟੀ ਨਾਲ ਟੁੱਟਦੇ ਨੇ।
ਬਿਲਕੁਲ ਜੀ। ਹੂੰ
ਉਹ ਇਹ ਇੱਕ ਰਾਜਨੀਤੀ ਦਾ ਪੱਖ ਆ।
ਓਕੇ।
ਲੋਕਾਂ ਨੇ ਜਦੋਂ ਵੋਟਾਂ ਲੈਣੀਆਂ ਨੇ, ਵੋਟਾਂ ਲੈਣ ਤੋਂ ਪਹਿਲਾਂ ਇਹ ਗੱਲਾਂ ਹੁੰਦੀਆਂ ਨੇ, ਜਦੋਂ ਵੋਟਾਂ ਸਿਰ ਤੇ ਆਉਂਦੀਆਂ ਨੇ ਲੀਡਰ ਇਹ ਗੱਲਾਂ ਨਹੀਂ ਕਰਦੇ। ਅੱਜ ਜੇ ਕੋਈ ਵੇਖਿਆ ਜਾਏ ਤੇ ਕੋਈ ਪਾਰਟੀ ਇਹ ਗੱਲ ਕਰ ਰਹੀ ਹੈ ਕਿ ਪੰਜਾਬ ਦੇ ਮੁੱਦੇ ਕੀ ਨੇ, ਇੱਕ ਦੂਜੇ ਤੇ ਚਿੱਕੜ ਜ਼ਰੂਰ ਉਹਨਾਂ ਸੁੱਟਣਾ ਹੁੰਦਾ ਜਿਹੜੇ ਵਿਰੋਧੀ ਨੇ।
ਹਾਂਜੀ, ਕੋਈ ਮੁੱਦੇ ਦੀ ਗੱਲ ਨਹੀਂ ਹੋ ਰਹੀ। ਹੂੰ ਹਾਂਜੀ ਹਾਂਜੀ
ਸੋ ਇਹ ਲੀਡਰਾਂ ਵਾਸਤੇ ਨਾ ਇਹ ਰਾਜਨੀਤਿਕ ਜਾਂ ਰਾਜਨੀਤੀ ਇੱਕ ਖੇਡ ਬਣ ਚੁੱਕੀ ਆ, ਨਾ ਕਿ ਸੀਰੀਅਸਲੀ।
ਹਾਂਜੀ।
ਸੋ ਲੋਕਾਂ ਨੂੰ
ਤੇ ਹੁੰਦਾ ਸਾਹਿਬ, ਲਾਸਟ ਸਵਾਲ ਤੁਹਾਡਾ ਹੈ ਕਿ ਜਨਤਾ ਮਤਲਬ ਜਨਤਾ ਕਿਸ ਤਰ੍ਹਾਂ ਆਪਣੇ ਚੰਗੇ ਸਹੀ ਉਮੀਦਵਾਰ ਨੂੰ ਚੁਣੇ, ਕਿਹੜੀ ਪਾਰਟੀ ਨੂੰ ਆਪਣਾ ਪ੍ਰਮੁੱਖ ਰੱਖੇ?
ਦੇਖੋ, ਇਹ ਲੋਕਾਂ ਨੇ ਆਪ ਦੇਖਣਾ ਲੋਕਾਂ 'ਚ ਕਿਹੜਾ ਕੈਂਡੀਡੇਟ। ਮੈਂ ਪਹਿਲਾਂ ਹੀ ਇਹ ਬੇਨਤੀ ਕਰ ਚੁੱਕਾ ਕਿ ਜਿਹੜੇ ਲੀਡਰ ਆ ਇਸ ਵੇਲੇ ਪਾਰਟੀ ਨੂੰ ਨਹੀਂ, ਇਸ ਵੇਲੇ ਮੈਂ ਗੱਲ ਕਹਾਂ ਕਿ ਜਿਹੜਾ ਕੈਂਡੀਡੇਟ ਖਲੋਤਾ ਉਹਦੇ ਕਿਰਦਾਰ ਨੂੰ ਵੋਟਾਂ ਪੈਣੀਆਂ।
ਹਾਂਜੀ ਹਾਂਜੀ, ਕਿਰਦਾਰ ਨੂੰ। ਬਿਲਕੁਲ ਜੀ,
ਹਾਂਜੀ, ਉਹਦੇ ਕਿਰਦਾਰ ਨੂੰ ਵੋਟਾਂ ਪੈਣਗੀਆਂ ਔਰ ਅਸੀਂ ਵੀ ਇਹੋ ਹੀ ਲੋਕਾਂ ਨੂੰ ਬੇਨਤੀ ਕਰਾਂਗੇ, ਕਿਰਦਾਰ ਦੇਖੋ। ਪਾਰਟੀਆਂ ਤੇ ਭਾਈਚਾਰੇ 'ਚ ਵੰਡਾਂ ਪਾਉਂਦੀਆਂ ਨੇ। ਜੇ ਚੰਗੇ ਕਿਰਦਾਰ ਵਾਲਾ ਕੈਂਡੀਡੇਟ ਆ, ਤੁਹਾਡੀਆਂ ਆਸਾਂ ਤੇ ਖਰਾ ਉਤਰਨ ਵਾਲਾ ਵਾ, ਉਹਨੂੰ ਵੋਟ ਪਾਓ।
ਬਿਲਕੁਲ ਜੀ। ਹਾਂਜੀ
ਹਾਂ, ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਜਿਹੜਾ ਝੂਠ ਆ ਨਾ, ਕਿੰਨਾ ਕੁ ਚਿਰ ਤੁਸੀਂ ਬੋਲੋਗੇ?
ਹਾਂਜੀ,
ਮੈਂ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਮਾਫੀ ਚਾਹੁੰਦਾ ਕਿ ਮੈਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਦੀ ਮੈਂ ਗੱਲ ਕਰਨੀ ਚਾਹੁੰਦਾ।
ਹਾਂਜੀ ਹਾਂਜੀ।
ਮੈਂ ਹੁਣੇ ਦੇਖ ਰਿਹਾ ਸੀਗਾ ਕਿ ਇੱਕ ਜਨ ਸਭਾ ਦੇ ਵਿੱਚ ਉਹ ਕਿੱਦਾਂ ਉਹਨਾਂ ਨੇ ਆਪਣਾ ਭੰਡ ਪੂਰਾ ਖਿਲਾਰਿਆ ਵਾ, ਜਦੋਂ ਕਿ ਇੱਕ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੁੰਦੀ ਹੈ, ਪੰਜਾਬ ਦਾ ਮੁੱਖ ਮੰਤਰੀ ਆ, ਔਰ ਉਹਨੇ ਲੋਕਾਂ ਨੂੰ ਕੋਈ ਚੰਗੀਆਂ ਗੱਲਾਂ ਦੱਸਣੀਆਂ, ਲੋਕਾਂ ਨੂੰ ਮੁੱਦੇ ਦੱਸਣੇ ਆ, ਮੁੱਦੇ ਨਹੀਂ ਸਿਰਫ ਇੱਕ ਪਾਰਟੀ ਦੇ ਉੱਤੇ ਇਲਜ਼ਾਮ ਹੀ ਲਾਏ ਜਾਣੇ ਆ।
ਹਾਂਜੀ ਹਾਂਜੀ,
ਜਿਵੇਂ ਸੁਖਬੀਰ ਬਾਦਲ ਤੇ ਹੀ ਉਹ ਇਲਜ਼ਾਮ ਲਾਈ ਜਾ ਰਹੇ ਆ।
ਹੂੰ
ਔਰ ਭੰਡਾ ਦਾ ਲਿਹਾਜ਼ਾ ਜਿਹੜਾ ਆ, ਮੈਂ ਇਹ ਗੱਲ ਕਹਾਂਗਾ ਭੰਡ ਜਿਹੜੀ ਕਮਿਊਨਿਟੀ ਆ ਮਾੜੀ ਨਹੀਂ, ਬਹੁਤ ਚੰਗੀ ਆ, ਅਸੀਂ ਮਾਨ ਸਤਿਕਾਰ ਉਹਨਾਂ ਦਾ ਕਰਦੇ ਆ, ਪਰ ਇਸ ਇੱਕ ਮੁੱਖ ਮੰਤਰੀ ਨੂੰ ਇਹੋ ਜਿਹੀਆਂ ਗੱਲਾਂ ਜਿਹੜੀਆਂ ਸੋਭਾ ਨਹੀਂ ਦਿੰਦੀਆਂ।
ਹਾਂਜੀ, ਹੂੰ
ਔਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੀ ਆ ਇਹ ਵੀ ਗੱਲ ਵੇਖਣਗੇ ਵੀ ਯਾਰ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਵਾਲਾ ਕੰਮ ਕਰਨਾ ਚਾਹੀਦਾ, ਨਾ ਕਿ ਸਟੇਜ ਤੇ ਜਾ ਕੇ ਕਲਾਕਾਰੀ ਜਾਂ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ ਜੇ ਲੋਕੀ ਹੱਸ ਕੇ ਘਰ ਨੂੰ ਚੱਲ ਜਾਣ ਤੇ ਜਾ ਕੇ ਉਹਦਾ ਨਿਰੀਖਣ ਕਰਨ ਕਿ ਅਸੀਂ ਸੁਣ ਕੇ ਕੀ ਆਏ ਆ।
ਬਿਲਕੁਲ ਜੀ।
ਹਾਂਜੀ।
ਠੀਕ ਹੈ ਸਰਦਾਰ ਹੁੰਦਰ ਜੀ, ਤੁਹਾਡੇ ਵਿਚਾਰ ਅਸੀਂ ਸੁਣੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਅਗਲੀ ਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਗੀ। ਸਤਿ ਸ਼੍ਰੀ ਅਕਾਲ ਜੀ।